ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਮੈਂ ਸਾਬਕਾ ਸਰਪੰਚ ਹਰਭਜਨ ਸਿੰਘ, ਪਿੰਡ ਬਹੋਨਾ, ਜ਼ਿਲ੍ਹਾ ਮੋਗਾ ਦੇ ਰਹਿਣ ਵਾਲਾ ਹਾਂ। ਇਹ ਮੇਰੇ ਨਾਲ ਮੇਰੇ ਪਿੰਡ ਦਾ ਹੀ ਨੌਜਵਾਨ ਵੀਰ ਬੇਅੰਤ ਸਿੰਘ ਗਿੱਲ, ਜਿਨ੍ਹਾਂ ਨੇ ਇੱਕ ਕਿਤਾਬ ਲਿਖ ਕੇ ਆਪਣਾ ਸਾਡੇ ਪਿੰਡ ਬਹੋਨਾ ਦਾ ਨਾਮ ਵੀ ਰੋਸ਼ਨ ਕੀਤਾ, ਜ਼ਿਲ੍ਹਾ ਮੋਗਾ ਦਾ ਨਾਮ ਵੀ ਰੋਸ਼ਨ ਕੀਤਾ। ਔਰ ਉਹ ਜਿਹੜੀ ਕਿਤਾਬ ਪਹਿਲੀ ਲਿਖੀ ਆ ਅਠਾਰਾਂ ਉੱਨੀ ਸਾਲ ਦੀ ਉਮਰ ਦੇ ਵਿੱਚ, ਤੇ ਉਹ ਇੰਗਲਿਸ਼ ਦੇ ਵਿੱਚ ਕਿਤਾਬ ਲਿਖੀ, ਅੰਗਰੇਜ਼ੀ ਦੇ ਵਿੱਚ ਕਿਤਾਬ ਜਿਹੜੀ ਐਮਾਜ਼ੋਨ ਤੇ ਅੱਜ ਵਿਕ ਰਹੀ ਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਕੇ, ਹੋਰ ਵੀ ਜਿਹੜੀਆਂ ਸੰਸਥਾਵਾਂ ਬਾਹਰ ਉੱਥੇ ਵਿਕ ਰਹੀ ਹੈ। ਤੇ ਮੈਂ ਬੇਨਤੀ ਕਰੂੰਗਾ ਕਿ ਉਹ ਕਿਤਾਬ ਨੂੰ ਜ਼ਰੂਰ ਪੜ੍ਹਿਆ ਵੀ ਜਾਵੇ, ਖਰੀਦਿਆ ਵੀ ਜਾਵੇ ਔਰ ਨੌਜਵਾਨ ਵੀਰ ਦਾ ਇਸ ਦਾ ਜਿਹੜਾ ਹੌਸਲਾ ਵੀ ਵਧਾਇਆ ਜਾਵੇ। ਇਹਨਾਂ ਦਾ ਯੂਟਿਊਬ ਚੈਨਲ ਵੀ ਦੱਸੂੰਗਾ। ਜਿਹੜੀ ਕਿਤਾਬ ਲਿਖੀ ਸੀਗੀ ਉਹ ਆਹ ਕਿਤਾਬ ਆ, ਆਪ ਜੀ ਨੂੰ ਥੋੜ੍ਹਾ ਜਿਹਾ ਦਿਖਾ ਦਈਏ, ਐਮਾਜ਼ੋਨ ਤੇ ਪਈ ਆ। ਔਰ ਇਸ ਕਿਤਾਬ ਦਾ ਲਿਖਣ ਦਾ ਇਹਨਾਂ ਦਾ ਮਕਸਦ ਉਹ ਪਰਿਵਾਰਾਂ ਦੇ ਜਿਹੜੀ ਅੱਜ ਦੇ ਹਾਲਾਤ, ਆਪਣੇ ਘਰ ਘਰ ਦੀ ਕਹਾਣੀ ਆ, ਉਹ ਪੇਸ਼ ਕੀਤੀ ਇਹਨਾਂ ਨੇ ਵੀ ਉਹ ਸ਼ਾਂਤੀ ਜਿਹੜੀ ਕਦੇ ਵੀ ਪਰਿਵਾਰ ਨਹੀਂ ਚਾਹੁੰਦਾ ਸੀਗਾ, ਉਹ ਸ਼ਾਂਤੀ ਕਿਵੇਂ ਪਰਿਵਾਰ ਨੂੰ ਆਈ ਔਰ ਕਿਵੇਂ ਉਹ ਤੰਗ ਕਰਕੇ ਗਈ। ਜਿਹੜੀ ਸ਼ਾਂਤੀ ਪਰਿਵਾਰ ਨੇ ਨਹੀਂ ਚਾਹੀ ਸੀ, ਉਹ ਪਰਿਵਾਰ ਨੂੰ ਸ਼ਾਂਤੀ ਮਿਲੀ। ਔਰ ਹੁਣ ਇਹਨਾਂ ਨੇ ਪੰਜਾਬੀ ਦੇ ਵਿੱਚ ਵੀ ਉਹਦਾ ਲੱਥਾ ਕਰ ਲਿਆ। ਬਹੁਤ ਜਲਦ ਆਪ ਜੀ ਨੂੰ ਅਸੀਂ ਪੰਜਾਬੀ ਦੇ ਵਿੱਚ ਵੀ ਉਹ ਜਿਹੜੀ ਕਿਤਾਬ ਲਿਖ ਕੇ ਪੇਸ਼ ਕਰ ਦਿਆਂਗੇ। ਲਿਖਣੀ ਦਿੱਤੀ ਹੋਈ ਆ, ਉਹਦਾ ਸਾਰਾ ਲੱਥਾ ਹੋ ਚੁੱਕਿਆ ਵਾ। ਤੇ ਨਾਲ ਹੀ ਆਪਾਂ ਬੇਅੰਤ ਸਿੰਘ ਜੀ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਨੇ ਪੰਜ ਸੱਤ ਸਾਲ ਪਹਿਲਾਂ ਨਿੱਕੀਆਂ ਨਿੱਕੀਆਂ ਫਿਲਮਾਂ ਜੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਲੋਕਡਾਊਨ ਦੇ ਸਮੇਂ ਦੇ ਵਿੱਚ, ਖੇਤਾਂ ਦੇ ਵਿੱਚ ਬੱਚਿਆਂ ਨੂੰ ਨਾਲ ਨਿੱਕਿਆਂ ਨਿੱਕਿਆਂ ਲੈ ਕੇ ਉਹਨਾਂ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਹਾਲਾਤਾਂ ਨੂੰ, ਜਿਹੜੇ ਕਿ ਅੱਜ ਸਾਡੇ ਸਮਾਜ ਦੇ ਵਿੱਚ ਬੁਰਾਈਆਂ ਵਾ, ਉਹ ਬੁਰਾਈਆਂ ਲੋਕਾਂ ਦੇ ਵਿੱਚ ਲਿਜਾ ਕੇ ਦੂਰ ਕਰਨ ਦੀ ਕੋਸ਼ਿਸ਼ ਕੀਤੀ ਵੀ ਲੋਕ ਸਿੱਖਣ ਕੁਛ ਨਾ ਕੁਛ। ਬੇਅੰਤ ਸਿੰਘ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਮੈਂ ਇੱਥੋਂ ਹੀ ਗੱਲ ਸ਼ੁਰੂ ਕਰੂੰਗਾ ਬੇਅੰਤ ਸਿੰਘ ਵੀ ਜਿਹੜੀਆਂ ਉਹ ਫਿਲਮਾਂ ਤੁਸੀਂ ਬਣਾਉਂਦੇ ਹੁੰਦੇ ਸੀਗੇ ਬਚਪਨ ਦੇ ਵਿੱਚ, ਜਦੋਂ ਪੰਜਵੀਂ, ਛੇਵੀਂ, ਸੱਤਵੀਂ ਦੇ ਵਿੱਚ ਪੜ੍ਹਦੇ ਹੋਵੋਗੇ, ਉਦੋਂ ਆਣਦਾਰੀ ਅਸੀਂ ਨਿੱਕੇ ਨਿੱਕੇ ਤੁਹਾਡੇ ਜਿਹੜੀ ਉਮਰ ਸੀਗੀ, ਨਾਲ ਦੇ ਨਿੱਕੇ ਸਾਥੀ ਤੁਹਾਡੇ ਬਾਲ ਕਲਾਕਾਰ ਸੀਗੇ ਔਰ ਗੱਲਾਂ ਉਦੋਂ ਵੀ ਵੱਡੀਆਂ ਸੀਗੀਆਂ। ਉਹ ਤੁਹਾਡੀਆਂ ਜਿਹੜੀਆਂ ਕਲਪਨਾ ਹੁੰਦੀ ਸੀ, ਮਨੋ ਕਲਪਨਾ ਸੀ ਜਾਂ ਉਹ ਤੁਸੀਂ ਨਕਲਾਂ ਮਾਰ ਕੇ ਕੋਈ ਉਹ ਪੇਸ਼ ਕਰਦੇ ਹੁੰਦੇ ਸੀ ਜਿਹੜੀਆਂ ਫਿਲਮਾਂ, ਉਹਨਾਂ ਬਾਰੇ ਜ਼ਰੂਰ ਦੱਸੋ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਉਹ ਕਲਪਨਾ ਵੀ ਹੁੰਦੀਆਂ ਸੀ ਵੀਡੀਓ ਵਿੱਚ ਉਹਦੇ ਥੋੜ੍ਹੀਆਂ ਬਹੁਤ, ਤੇ ਬਾਕੀ ਥੋੜ੍ਹੀਆਂ ਬਹੁਤ ਉਦੋਂ ਜਿਹੜਾ ਲੋਕਡਾਊਨ ਦਾ ਸਮਾਂ ਸੀਗਾ, ਉਹਦੇ ਵਿੱਚ ਜੋ ਵੀ ਚੱਲ ਰਿਹਾ ਸੀਗਾ ਉਹਦੇ ਆਧਾਰ ਤੇ ਵੀ ਕਈ ਬਣਾਈਆਂ ਗਈਆਂ ਸੀ ਵੀਡੀਓ।
ਹੂੰ ਹੂੰ
ਕਿਸਾਨਾਂ ਵਾਲੇ ਮੁੱਦੇ ਚੱਲ ਰਹੇ ਸੀ ਉਦੋਂ, ਤੇ ਹੋਰ ਕਾਫੀ ਉਦੋਂ ਮੁੱਦੇ ਸੀਗੇ ਜੋ ਚੱਲ ਰਹੇ ਸੀ, ਉਹਦੇ ਆਧਾਰ ਤੇ ਅਸੀਂ ਬਣਾਈਆਂ ਸੀ।
ਹੂੰ।
ਕਲਪਨਾ ਵੀ ਕਈ ਬਣਾਈਆਂ ਸੀ।
ਹਾਂ,
ਤੇ ਉਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਪੰਜ ਸੱਤ ਸਾਲ, ਪੰਜ ਕੁ ਸਾਲ ਪੁਰਾਣੀ ਗੱਲ ਆ।
ਇੱਕ ਉਹ ਜਿਹੜੇ ਆ ਉਹਦੇ ਇੱਕ ਵੀਡੀਓ ਜੀ ਤੁਸੀਂ ਚਲਾਈ ਸੀਗੀ ਵੀ ਉਹ ਪੱਥਰ ਜਾਦੂ ਜਿਹੜਾ ਇਸ ਤਰ੍ਹਾਂ ਦੀ ਕਰਕੇ ਵੀ ਉਹ ਮੈਂ ਵੇਖੀ ਸੀਗੀ, ਉਹ ਕੀ ਚੀਜ਼ ਸੀਗੀ?
ਹਾਂਜੀ, ਉਹ ਉਹ ਕਲਪਨਾ ਵਾਲੀ ਵੀਡੀਓ ਸੀ। ਉਹ ਬਸ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਉਹ ਜਾਦੂਈ ਪੱਥਰ, ਮਤਲਬ ਕਈ ਲੋਕ ਨਾ ਕਿਸੇ ਚੀਜ਼ ਨੂੰ ਲੈ ਕੇ ਬਹਿ ਜਾਂਦੇ ਵੀ ਸਾਡੀ ਇਹੀ ਚੀਜ਼ ਲੱਕੀ ਆ, ਹਨਾ।
ਹੂੰ।
ਮਤਲਬ ਲੱਕੀ ਹੋ ਸਕਦਾ ਵਾ, ਪਰ ਜਾਦੂ ਨਹੀਂ ਹੋ ਸਕਦਾ, ਮੈਜਿਕ ਏਦਾਂ ਨਹੀਂ ਹੋ ਸਕਦਾ ਕਿ ਹਰੇਕ ਚੀਜ਼ ਤੁਹਾਨੂੰ ਉਹੀ ਚੀਜ਼ ਤੁਹਾਨੂੰ ਸਾਰਾ ਕੁਝ ਬਣਾ ਕੇ ਦੇ ਰਹੀ ਹੈ।
ਹੂੰ।
ਹੁਣ ਤੁਸੀਂ ਘਰੇ ਬੈਠੇ ਹੋ ਤੇ ਕਰ ਕੁਛ ਵੀ ਨਹੀਂ ਰਹੇ ਤੇ ਤੁਹਾਨੂੰ ਕੋਈ ਚੀਜ਼ ਕਿਸੇ ਕੋਲੇ ਰੱਖ ਲਈ ਵੀ ਸਾਨੂੰ ਇਹੀ ਚੀਜ਼ ਬਣਾ ਕੇ ਦਊ। ਉਹ ਸਿਰਫ ਸੰਦੇਸ਼ ਦੇਣ ਦਾ ਮੋਟਿਵ ਸੀਗਾ ਸਾਡਾ। ਤੇ ਉਹ
ਵੀ ਮਿਹਨਤ ਕਰਨੀ ਪਊਗੀ, ਭਾਵੇਂ ਇਹ ਚੀਜ਼ ਦੀ ਤੂੰ ਪੂਜਾ ਕਰ ਲਾ ਜਾਂ ਇਹਨੂੰ ਰੱਖ ਲਾ ਜਾਂ ਸਾਂਭ ਲਾ, ਜੋ ਮਰਜ਼ੀ ਦਾ ਕਰ ਲਾ, ਵੀ ਤਰੱਕੀ ਤੇਰੀ ਮਿਹਨਤ ਨੇ ਦੇਣੀ ਹੈ, ਕਰਨੀ।
ਹਾਂਜੀ, ਕਲਪਨਾ, ਹਾਂਜੀ ਹਾਂਜੀ। ਸੋ ਹਾਂਜੀ ਹਾਂਜੀ। ਸੋ ਉਹ ਕਲਪਨਾ ਵਾਲੀ ਵੀਡੀਓ ਸੀ ਤੇ ਉਹ ਬਸ ਸੰਦੇਸ਼।
ਉਦੋਂ ਤੇਰੇ ਇਹੋ ਜਿਹੇ ਖਿਆਲ ਜਿਹੜੇ ਆ ਮਨ ਚ ਉੱਠੇ, ਔਰ ਆਹ ਵੀ ਜਿਹੜੀ ਕਿਤਾਬ ਲਿਖੀ ਹੈ ਵੀ ਇਸੇ ਤਰ੍ਹਾਂ ਦੀਆਂ ਫੋਟੋਆਂ, ਇਹ ਕਿਵੇਂ ਤੇਰਾ ਮਨ ਇਧਰਲੇ ਪਾਸੇ, ਜਦੋਂ ਕੋਈ ਜਵਾਕ ਤਾਂ ਹੋਰ ਹੀ ਪਾਸੇ ਨੂੰ ਜਾਂਦੇ ਆ, ਮੋਬਾਇਲ ਫੜ ਲੈਂਦੇ ਆ, ਮੋਬਾਇਲ ਫੜ ਕੇ ਹੋਰ ਉਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਵਾ ਗਲਤ ਆ।
ਹਾਂਜੀ
ਅੱਜ ਦੇ ਸਮੇਂ ਦੇ ਵਿੱਚ ਵੇਖ ਗਏ ਤਾਂ ਏ ਆਈ ਦਾ ਵੀ ਜ਼ਮਾਨਾ ਬਣ ਚੁੱਕਿਆ ਵਾ, ਜਿਹੜਾ ਕਿ ਬਹੁਤ ਹੀ ਘਾਤਕ ਵੀ ਹੋ ਸਕਦਾ।
ਹਾਂਜੀ
ਇਹਦੇ ਤੇ ਵੀ ਆਪ ਜੀ ਨਾਲ ਗੱਲ ਕਰਾਂਗੇ, ਕਿਉਂਕਿ ਹੋ ਸਕਦਾ ਮੈਨੂੰ ਲੱਗਦਾ ਵੀ ਤੁਹਾਨੂੰ ਉਹਦੀ ਵੀ ਜਾਣਕਾਰੀ ਹੋਊਗੀ।
ਹਾਂਜੀ।
ਤੇ ਵੀ ਤੁਹਾਡਾ ਮਨ ਉਹ ਇਸ ਤਰ੍ਹਾਂ ਦੇ ਕਿਵੇਂ ਬਣਿਆ ਵੀ ਕਿਤਾਬਾਂ ਲਿਖਾਂ, ਕਵਿਤਾਵਾਂ ਲਿਖਾਂ, ਗੀਤ ਲਿਖਾਂ?
ਲਿਖਣ ਗਾਉਣ ਦਾ ਸ਼ੌਂਕ ਸ਼ੁਰੂ ਤੋਂ ਹੀ ਹੈ ਜੀ।
ਹੂੰ।
ਸੋ ਲਿਖਣ ਗਾਉਣ ਦਾ ਸ਼ੌਂਕ ਜਿਹੜਾ ਸੀ ਉਹ ਮੈਨੂੰ ਇਦਾਂ ਸੀ ਕਿ ਲੋਕਾਂ ਤੱਕ ਪਹੁੰਚੇ। ਸੋ ਮੈਨੂੰ ਇਦਾਂ ਸੀ ਕਿ ਸਭ ਤੋਂ ਪਹਿਲਾਂ ਜ਼ਰੀਆ ਕਿਹੜਾ ਵਾ ਲੋਕਾਂ ਤੱਕ ਪਹੁੰਚਣ ਦਾ, ਤੇ ਲੋਕਡਾਊਨ ਸੀ ਤੇ ਉਦੋਂ ਮੈਂ ਇੱਕ ਫੋਨ ਨਵਾਂ ਨਵਾਂ ਲਿਆ ਸੀ, ਪਰਸਨਲ ਫੋਨ ਤਾਂ ਨਹੀਂ ਸੀ ਉਹ।
ਹੂੰ।
ਅਸੀਂ ਫੋਨ ਲਿਆ ਸੀ ਤੇ ਮੈਂ ਸੋਚਿਆ ਵੀ ਇਹਦੇ ਵਿੱਚ YouTube।
ਉਦੋਂ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਲੋਕਡਾਊਨ ਹੋਣ ਲੱਗਿਆ ਹੋਣ ਕਰਕੇ ਸਕੂਲ ਦੀ ਪੜ੍ਹਾਈ ਵੀ ਉਹਦੇ ਤੇ ਮਿਲਦੀ ਸੀ ਨਾ, ਉਹ ਵੀ ਸਮੱਸਿਆ ਬਣ ਗਈ ਸਾਡੀ।
ਹਾਂਜੀ ਹਾਂਜੀ, ਫੋਨ ਤਾਂ ਲਿਆ ਸੀ ਪਰ ਪਰਸਨਲ ਮੇਰਾ ਨਹੀਂ ਸੀ ਉਹਦੇ ਵਿੱਚ ਫੋਨ।
ਜਿੰਨਾ ਘਰਾਂ ਦੇ ਵਿੱਚ ਹਾਂ, ਜਿੰਨਾ ਘਰਾਂ ਦੇ ਵਿੱਚ ਰੋਟੀ ਦੇ ਲਾਲੇ ਪਏ ਹੋਏ ਸੀ, ਉਹਨਾਂ ਬੱਚਿਆਂ ਨੂੰ ਵੀ ਮੋਬਾਇਲ ਲੈ ਕੇ ਦੇਣ ਦੀਆਂ ਮਜਬੂਰੀਆਂ ਬਣ ਗਈਆਂ ਵੀ ਪੜ੍ਹਾਈ ਉਹਦੇ ਤੇ ਹੋਊਗੀ।
ਹਾਂਜੀ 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 ਹਾਂਜੀ, ਇਹ ਤਾਂ ਸੀ ਉਦੋਂ ਹੀ।
ਹੂੰ।
ਸੋ ਉਦੋਂ ਫੋਨ ਲਿਆ ਸੀ ਤੇ ਮੈਂ ਸੋਚਿਆ ਵੀ ਮੈਂ ਜਿਹੜਾ ਹੁਣ ਆਪਣਾ ਸਾਰਾ ਕੁਝ ਜਿਹੜਾ ਲਿਖਿਆ ਵਾ ਜਾਂ ਜੋ ਗਾਉਣ ਦਾ ਮੇਰਾ, ਉਦੋਂ ਗਾਉਣ ਦਾ ਤਾਂ ਇੰਨਾ ਨਹੀਂ ਮੈਂ ਸਿੱਖਿਆ ਨਹੀਂ ਸੀ ਕੁਝ ਵੀ, ਪਰ ਸ਼ੌਂਕ ਸੀਗਾ ਤੇ ਮੈਂ ਸੋਚਿਆ ਵੀ ਜੋ ਲਿਖਿਆ ਵਾ ਮੈਂ ਇਹਨੂੰ ਲੋਕਾਂ ਤੱਕ ਹੁਣ ਪਹੁੰਚਾ ਸਕਦਾ ਵਾਂ।
ਹੂੰ। ਹੂੰ।
ਫਿਰ ਮੈਂ YouTube channel ਉਦੋਂ ਬਣਾਇਆ ਸੀ ਤੇ ਉਦੋਂ ਕਾਫੀ ਰਿਸਪੌਂਸ ਮਿਲਿਆ ਸੀ। ਸੋ ਬਹੁਤ ਸ਼ਾਰਟ ਵੀਡੀਓਜ਼ ਬਹੁਤ ਬਣਾਈਆਂ ਸੀ ਹਫ਼ਤੇ ਦੀਆਂ ਦੋ ਦੋ ਤਿੰਨ ਤਿੰਨ। ਸਾਰੇ ਬੱਚੇ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਤੇ ਕਈ ਬੱਚੇ ਤਾਂ ਬਾਹਲੇ ਨਿੱਕੇ ਸੀਗੇ, ਜਿਵੇਂ ਸੱਤ ਸੱਤ ਸਾਲ ਦੀ ਉਮਰ, ਮੇਰੀ ਤਾਂ ਉਦੋਂ ਸੀਗੀ ਚੌਦਾਂ ਪੰਦਰਾਂ ਸਾਲ ਦੀ ਉਮਰ।
ਹੂੰ। ਹੂੰ। ਪਰ ਫਿਰ ਵੀ ਉਹਨਾਂ ਨੇ ਆਪਦੇ ਰੋਲ ਵੀ ਵਧੀਆ ਕੀਤੇ, ਬਹੁਤ ਸੋਹਣੇ ਕੀਤੇ ਉਹਨਾਂ ਦਿਨਾਂ 'ਚ ਉਹਨਾਂ ਹੈ ਨਾ।
ਬਹੁਤ ਬਹੁਤ ਸੋਹਣੇ, ਬਹੁਤ ਸੋਹਣੇ ਕੀਤੇ। ਹਾਂਜੀ, ਸਟੋਰੀ ਕਨਸੈਪਟ ਉਦੋਂ ਬਹੁਤ ਵਧੀਆ ਸੀਗਾ ਤੇ ਪਰ ਉਦੋਂ ਥੋੜ੍ਹੀਆਂ ਹੀ ਮਤਲਬ ਵੀਡੀਓ ਦੇ ਵਿੱਚ ਕਮੀਆਂ ਪੇਸ਼ੀਆਂ ਹੋਣ।
ਹਾਂ, ਤਕਨੀਕ ਵੀ ਉਦੋਂ ਜ਼ਿਆਦਾ ਨਹੀਂ ਸੀ ਆਪਣੇ ਕੋਲੇ, ਹਨਾ।
ਹਾਂਜੀ, ਉਦੋਂ ਤਕਨੀਕ ਜ਼ਿਆਦਾ ਨਹੀਂ ਸੀ, ਉਦੋਂ ਹੱਥ ਨਹੀਂ ਖੁੱਲਿਆ ਸੀਗਾ ਫੋਨਾਂ ਦੇ ਉੱਤੇ।
ਹਾਂ,
ਸੋ ਹੁਣ ਮੈਨੂੰ ਕਾਫੀ ਇੰਟਰਸਟ ਹੈਗਾ ਵਾ, ਜੇ ਮੈਂ ਹੁਣ ਜਿਵੇਂ ਮਤਲਬ ਪੂਰੇ ਸਹੀ ਤਰੀਕੇ ਨਾਲ ਲਿਖਦਾ ਵਾਂ, ਸੋ ਉੱਦਾਂ ਲਿਖ ਕੇ ਤੇ ਵੀਡੀਓ ਬਣਾ ਸਕਦਾ ਮੈਂ ਸ਼ਾਰਟ ਵੀਡੀਓ।
ਹੁਣ ਜਿਹੜੀ ਗਲਤੀਆਂ ਵੀ ਦੂਰ ਕਰਨ ਦੀ ਆਪਣੇ ਚ ਹੈਗੀ ਆ ਨਾ।
ਹਾਂਜੀ, ਗਲਤੀਆਂ ਦੂਰ ਕਰ ਸਕਦਾ, ਹਾਂਜੀ। ਸੋ ਏਦਾਂ ਹੀ ਸੀ ਉਦੋਂ ਸਫ਼ਰ ਸ਼ੁਰੂ।
ਤੇ ਬਾਕੀ ਆਏ ਆ ਵੀ ਜਿਹੜਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਵਾ, ਤੁਸੀਂ ਉਹ ਵੀ ਉਦੋਂ ਹੀ ਲੋਕਡਾਊਨ ਦੇ ਸਮੇਂ 'ਚ ਹੀ ਲਈ ਸੀ ਜਾਂ ਉਸ ਤੋਂ ਪਹਿਲਾਂ ਵੀ ਸੀਗਾ? ਵੈਸੇ ਤਾਂ ਤੁਹਾਡੇ ਤਾਂ ਘਰ 'ਚ ਪ੍ਰਵਾਹ ਚੱਲਦਾ ਗੁਰਬਾਣੀ ਦਾ, ਤਾਂ ਗੁਰੂ ਸਾਹਿਬ ਦੀ ਕਿਰਪਾ ਸਾਰੇ ਪਰਿਵਾਰ ਤੇ।
ਹਾਂਜੀ। ਹਾਂਜੀ, ਸ਼ੁਰੂ ਕੀਤਾ ਸ਼ੁਰੂ ਤੋਂ ਹੀ, ਨਿੱਕੇ ਹੁੰਦਿਆਂ ਤੋਂ ਹੀ। ਅਕਾਲ ਅਕੈਡਮੀ ਤੋਂ ਬਾਅਦ ਫਿਰ ਅਸੀਂ ਇੱਥੇ ਲੋਕਡਾਊਨ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਸਭ ਤੋਂ ਪਹਿਲਾਂ ਵੀਡੀਓ ਤੋਂ ਵੀ ਪਹਿਲਾਂ ਸਾਡਾ ਇਹੀ ਸੀ, ਸੰਥਿਆ ਦਾ ਹੀ ਸੀਗਾ। ਪਹਿਲਾਂ ਸੰਥਿਆ ਪੂਰੀ ਕਰਕੇ ਅਸੀਂ ਤੇ ਫਿਰ ਦੁਬਾਰਾ ਸੰਥਿਆ ਲੈਣੀ ਸ਼ੁਰੂ ਕੀਤੀ, ਉਹ ਵੀ ਚੱਲੀ ਜਾ ਰਹੀ ਆ, ਉਹ ਮਤਲਬ ਨਾਲ ਦੀ ਨਾਲ ਚੱਲੀ ਜਾ ਰਿਹਾ।
ਹੂੰ ਹੂੰ
ਸੋ ਇਹ ਦਿਨ ਦਾ ਕੰਮ ਸੀਗਾ, ਉਹ ਸੁਬਾਹ ਦਾ ਜਾਂ ਸ਼ਾਮ ਦਾ ਕੰਮ ਸੀ।
ਹੂੰ ਅਹ ਜਾਣੀ ਅਹ ਉਹ ਤਾਂ ਫਿਰ ਅਕਾਲ ਅਕੈਡਮੀ ਦੀ ਪੜ੍ਹਾਈ ਤਾਂ ਸੱਤਵੀਂ ਅੱਠਵੀਂ ਚ ਛੱਡਣੀ ਪੈ ਗਈ, ਉਦੋਂ ਬਾਅਦ ਤਾਂ ਸਰਕਾਰੀ ਸਕੂਲਾਂ 'ਚ ਪਲੱਸ ਟੂ ਤੱਕ ਕੀਤੀ ਹੈ ਨਾ।
ਤੇ ਹਾਂਜੀ ਹਾਂਜੀ।
ਦਸਵੀਂ ਵੀ ਆਪਣੇ ਬਹੋਨਾ ਪਿੰਡ ਤੋਂ ਕੀਤੀ ਆ, ਬਾਰ੍ਹਵੀਂ ਮਹਿਰੋਂ ਤੋਂ ਕੀਤੀ, ਕਿੱਥੋਂ ਕੀਤੀ?
ਹਾਂਜੀ ਹਾਂਜੀ। ਹਾਂਜੀ, ਬਾਰ੍ਹਵੀਂ ਮਹਿਰੋਂ ਪਿੰਡ ਤੋਂ ਕੀਤੀ।
ਹੁਣ ਹੁਣ I T I ਕਰ ਰਹੇ ਆ ਤੁਸੀਂ?
ਹਾਂਜੀ, I T I ਦਾ ਮੈਂ ਪੇਪਰ ਦੇ ਚੁੱਕਿਆ ਜੀ ਕੱਲ੍ਹ।
ਅਹ ਠੀਕ ਆ।
ਹਾਂਜੀ। ਸੋ ਸਾਰੇ ਟੀਚਰਾਂ ਦਾ ਧੰਨਵਾਦ ਮੈਂ ਕਰਨਾ ਚਾਹੁੰਦਾ ਸਾਰਿਆਂ ਦਾ ਹੀ, ਜਿਹੜੇ ਮੇਰੇ ਸਾਥ ਦੇ ਰਹੇ ਆ, ਵੀਡੀਓ ਤੋਂ ਲੈ ਕੇ ਜਾਂ ਹੁਣ ਕਿਤਾਬ ਦੇ ਵੀ ਜਿੰਨੇ ਆਰਡਰ ਹੋਏ ਆ ਜਾਂ ਜਿੰਨੇ ਸਾਥ ਦੇ ਰਹੇ ਆ, ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਚੈਨਲ ਜ਼ਰੀਏ।
ਹੂੰ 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 ਬਹੁਤ ਚੰਗੀ ਗੱਲ ਆ।
ਹਾਂਜੀ।
ਅਹ ਇਹ ਇਹ ਚੈਨਲ ਨਹੀਂ ਆਪਣਾ, ਮੈਂ ਤਾਂ ਸਿਰਫ ਤੁਹਾਡੀ ਜਿਹੜੀ ਮਦਦ ਕਰ ਰਿਹਾ ਵਾਂ, ਤੇ ਮੈਂ ਸਤਿਕਾਰਯੋਗ ਵੀਰਾਂ ਨੂੰ ਵੀ ਦੱਸਣਾ ਚਾਹੁੰਦਾ, ਮੈਨੂੰ ਕੋਈ ਇਹਦੇ ਤੋਂ ਇਨਕਮ ਦਾ ਨੀ ਗਾ, ਕੋਈ ਲਾਲਚ ਨਾ ਮੈਨੂੰ ਕੋਈ ਆਉਂਦੀ ਆ।
ਹਾਂਜੀ।
ਸਿਰਫ ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਬੰਦੇ ਦੇ ਵਿੱਚ ਇੰਨਾ ਹੁਨਰ ਆ, ਅਠਾਰਾਂ ਉੱਨੀ ਸਾਲ ਦੀ ਉਮਰ ਦੇ ਵਿੱਚ ਜੇ ਕਿਤਾਬ ਲਿਖ ਸਕਦਾ, ਤੁਹਾਡੇ ਘਰਾਂ ਦੇ ਵਿੱਚ ਵੀ ਬਹੁਤ ਸਾਰੇ ਬੱਚੇ, ਆਂਢ ਗੁਆਂਢ ਦੇ ਵਿੱਚ ਬੱਚੇ ਔਰ ਪਿੰਡ ਦੇ ਵਿੱਚ ਬੱਚੇ ਜਿਹੜੇ ਹੋਣਹਾਰ ਬੈਠੇ ਹੋਣਗੇ, ਜਿਨ੍ਹਾਂ ਦੀ ਮਦਦ ਆਪਾਂ ਰਲ ਮਿਲ ਕੇ ਕਰ ਸਕਦੇ ਹਾਂ। ਤੇ ਕੁਝ ਸੂਝਵਾਨ ਲੋਕ ਜਿਹੜੇ ਆ, ਇਹਨਾਂ ਦੀ ਜੇ ਬਾਂਹ ਫੜ ਲੈਣ ਤਾਂ ਆਪਾਂ ਇਹਨਾਂ ਨੂੰ ਤਰੱਕੀ ਦਾ ਰਾਹ ਵੀ ਬਣਾ ਸਕਦੇ ਹਾਂ। ਇਹ ਤਰੱਕੀ ਸਾਡੇ ਇਹਦੇ ਪਰਿਵਾਰ ਦੀ, ਇਹਦੇ ਇਕੱਲੇ ਦੀ ਨਹੀਂ, ਤੁਹਾਡੇ ਸਮਾਜ ਦੀ ਤਰੱਕੀ ਹੋਊਗੀ। ਔਰ ਸਮਾਜ ਦੇ ਵਿੱਚ ਜਦੋਂ ਕਿਤੇ ਇਸ ਤਰ੍ਹਾਂ ਦੀਆਂ ਗੱਲਾਂ ਸਾਡੇ ਚੰਗੀਆਂ ਜਾਣ ਲੱਗ ਪੈਣ, ਤਾਂ ਮੇਰਾ ਖਿਆਲ ਜਿਹੜੇ ਲੋਕ ਅੱਜ ਮਾੜੀਆਂ ਗੱਲਾਂ ਕਰਕੇ ਕਮਾਈ ਦਾ ਸਾਧਨ ਬਣਾਉਂਦੇ ਆ, ਤਾਂ ਉਹ ਚੰਗੀਆਂ ਗੱਲਾਂ ਕਰਕੇ ਵੀ ਕਰ ਲੈਣਗੇ।
ਹਾਂਜੀ।
ਔਰ ਹੁਣ ਜ਼ਿੰਦਗੀ ਦਾ ਕੀ ਹੈਗਾ ਚੱਲ ਰਿਹਾ, ਕਿ ਜ਼ਿੰਦਗੀ ਨੂੰ ਆਪਣੇ ਆਪ ਸਮਝਦੇ ਪਏ ਤੁਸੀਂ?
ਜ਼ਿੰਦਗੀ ਦਾ ਜੋ ਸ਼ੌਂਕ ਤਾਂ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤੇ ਆ ਹਨਾ, ਲਿਖਣ ਦਾ ਤੇ ਗਾਉਣ ਦਾ।
ਹੂੰ ਹੂੰ
ਥੋੜਾ ਬਹੁਤ ਜਿਵੇਂ ਡਾਇਰੈਕਟਿੰਗ ਦਾ ਵੀ ਹੈਗਾ ਬਈ ਚੀਜ਼ਾਂ ਜੋ ਲਿਖੀਆਂ ਤੇ ਬਣਾਈਆਂ ਉਹ ਖੁਦ ਮੈਂ ਬਣਾਵਾਂ ਜੋ ਲਿਖੀਆਂ ਵਾ, ਜਿਵੇਂ ਸਟੋਰੀ ਆ ਉਹਨੂੰ ਮੈਂ ਕਿਸੇ ਸ਼ਾਰਟ ਮੂਵੀ ਜਾਂ ਫਿਲਮ ਦੇ ਵਿੱਚ ਬਣਾਵਾਂ।
ਹੂੰ
ਤੇ ਬਾਕੀ ਜੋ ਜ਼ਿੰਦਗੀ ਆ ਉਹ ਤਾਂ ਬਸ ਜਿੰਨੇ ਕੁ ਸਾਹ ਲਿਖੇ ਆ ਓਨੇ ਕੁ ਪੂਰੇ ਕਰਨੇ ਆ ਜੀ।
ਹੂੰ ਹੂੰ
ਸੋ ਇੱਕ ਜ਼ਿੰਦਗੀ ਦੇ ਸਾਹਾਂ ਤੇ ਮੈਂ ਸ਼ੇਅਰ ਕਰਨਾ ਚਾਹੁੰਦਾ ਕੁਛ ਲਿਖਿਆ ਹੋਇਆ।
ਹਾਂ ਹਾਂ ਜ਼ਰੂਰ।
ਸਾਹ ਮੰਗਵੇ ਨੇ ਸਾਰੇ ਮੇਰੇ, ਮੰਗ ਕੇ ਖਾਨਾ ਅੰਨ ਪਾਣੀ। ਮੈਂ ਤਾਂ ਮਿੱਟੀ ਦੇ ਕਣ ਤੋਂ ਵੀ ਛੋਟਾ ਹਾਂ, ਮੈਨੂੰ ਕੋਈ ਦਰਵੇਸ਼ ਨਾ ਜਾਣੀ।
ਹੂੰ
ਮਤਲਬ ਬੰਦਾ ਦਰਵੇਸ਼ ਨਹੀਂ ਹੋ ਸਕਦਾ, ਰੱਬ ਹੀ ਪਰਮਾਤਮਾ ਹੀ ਦਰਵੇਸ਼ ਹੋ ਸਕਦਾ।
ਆਪਾਂ ਕਿਸੇ ਨੂੰ ਉਹ ਮਤਲਬ ਪੇਸ਼ ਕਰਦੇ ਆ, ਉਹ ਤਾਂ ਬੰਦਾ ਦਰਵੇਸ਼ ਆ, ਉਹਦੇ ਮਤਲਬ ਉਹ ਹਮਦਰਦੀ ਜੀ ਉਹਦੇ ਚ ਵਿਖਾਉਣੀ ਚਾਹੁੰਦੇ ਹੁੰਦੇ ਆ।
ਉਹ ਬੰਦੇ ਨੂੰ ਆਪਾਂ, ਹਾਂਜੀ, ਬੰਦਾ ਮਤਲਬ ਬਹੁਤ ਚੰਗੇ ਬੰਦੇ ਬਹੁਤ ਹੁੰਦੇ ਆ, ਸਾਰਿਆਂ ਦਾ ਮਤਲਬ ਸਤਿਕਾਰ ਜ਼ਰੂਰ ਕਰਨਾ ਚਾਹੀਦਾ, ਪਰ ਆਪਾਂ ਕਿਸੇ ਨੂੰ ਦਰਵੇਸ਼ ਦਾ ਅਹੁਦਾ ਦੇ ਨਹੀਂ ਸਕਦੇ ਇੰਨੀ ਛੇਤੀ।
ਠੀਕ ਆ।
ਹਾਂਜੀ, ਸੋ ਏਦਾਂ ਹੀ ਆ ਜ਼ਿੰਦਗੀ, ਆਪਾਂ ਸਾਹ ਜਿਹੜੇ ਆ ਉਹ ਰੱਬ ਤੋਂ ਮੰਗ ਕੇ ਲੈ ਕੇ ਆਉਂਦੇ ਆ।
ਹੂੰ
ਰੱਬ ਵਿਆਜ ਤਾਂ ਚੱਲ ਨਹੀਂ ਲਾਉਂਦਾ ਕੋਈ, ਹਨਾ, ਪਰ ਮੋੜਨੇ ਕਦੋਂ ਉਹ ਨਹੀਂ ਪਤਾ।
ਹੂੰ ਹੂੰ ਪਰ ਉਹਨਾਂ ਸਾਹਾਂ ਦੇ ਲਈ ਸਾਨੂੰ ਅੱਜ ਜ਼ਰੂਰਤ ਆ ਹਰਿਆਲੀ ਵਧਾਉਣ ਦੀ, ਹੈ ਨਾ, ਜਿਹੜੇ ਕੁਦਰਤ ਦੇ ਰਹੀ ਆ ਅਸੀਂ ਉਹਦੀ ਸਾਂਭ ਸੰਭਾਲ ਵੀ ਕਰ ਸਕੀਏ।
ਹਾਂਜੀ ਹਾਂਜੀ, ਹੁਣ ਜੇ ਹਾਂਜੀ, ਜੇ ਹੁਣ ਆਪਾਂ ਨੂੰ ਸਾਹ ਮਿਲੇ ਆ, ਸੋ ਹਰੇਕ ਆਉਂਦੇ ਜਾਂਦੇ ਸਾਹ ਨਾਲ ਆਪਾਂ ਨੂੰ ਜ਼ਰੂਰੀ ਆ ਕਿ ਚੰਗੇ ਕੰਮ, ਚੰਗੀਆਂ ਚੀਜ਼ਾਂ ਵੱਲ ਧਿਆਨ ਦੇਈਏ।
ਹਾਂ, ਜੇ ਵਾਤਾਵਰਨ ਵਧੀਆ ਵਾ ਤਾਂ ਸਾਹ ਵੀ ਸਾਨੂੰ ਤਾਂ ਹੀ ਆ ਰਹੇ ਆ।
ਹਾਂਜੀ ਹਾਂਜੀ, ਸਾਹ ਸਾਨੂੰ ਤਾਂ ਹੀ ਆ।
ਇਹ ਕੁਦਰਤ ਦੀ ਦਿੱਤੀ ਹੋਈ ਦਾਤ ਨੂੰ ਵੀ ਸਾਂਭਣਾ ਸਾਡੀ ਲੋੜ ਆ।
ਹਾਂਜੀ
ਦਰਖਤ ਵੱਧ ਤੋਂ ਵੱਧ ਲਾਉਣੇ ਚਾਹੀਦਾ, ਦਰਖਤ ਕੱਟਣ ਵਾਲੇ ਲੋਕਾਂ ਦਾ ਵਿਰੋਧ ਕਰਨਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਇਹ ਵੀ ਹੈ ਨਾ, ਆਪਾਂ ਇਸੇ ਜ਼ਿੰਦਗੀ ਤੇ ਹੀ ਨਿਰਭਰ ਹੋ ਜਾਂਦਾ। ਅੱਛਾ, ਤੇ ਇਸ ਤੋਂ ਇਲਾਵਾ ਜਿਹੜਾ ਹੁਣ ਕੋਈ ਅਹ, ਅਗਲਾ ਆਹ ਕਿਤਾਬ ਤਾਂ ਤੁਸੀਂ ਲਿਖ ਲਈ, ਇਹਦੇ ਵਿੱਚ ਹੁਣ ਪੰਜਾਬੀ, ਇਹ ਅੰਗਰੇਜ਼ੀ ਚ ਲਿਖੀ ਸੀਗੀ, ਹੁਣ ਪੰਜਾਬੀ ਦਾ ਲੱਥਾ ਵੀ ਕਰ ਲਿਆ।
ਹਾਂਜੀ ਹਾਂਜੀ
ਬਹੁਤ ਜਲਦ ਲੋਕਾਂ ਦੇ ਹੱਥਾਂ ਦੇ ਵਿੱਚ, ਸਰੋਤਿਆਂ ਦੇ, ਹਨਾ, ਚੰਗੇ ਸੂਝਵਾਨ ਵੀਰਾਂ ਦੇ ਹੱਥਾਂ ਦੇ ਵਿੱਚ, ਭੈਣਾਂ ਦੇ ਹੱਥਾਂ ਦੇ ਵਿੱਚ ਜਿਹੜੀ ਪੰਜਾਬੀ ਦੀ ਉਹ ਕਿਤਾਬ ਚਲੀ ਜਾਊਗੀ, ਜਿਹੜੀ ਕਿ ਦੱਸੂਗੀ ਵੀ ਸ਼ਾਂਤੀ ਜਿਹੜੀ ਪਰਿਵਾਰ ਨਹੀਂ ਚਾਹੁੰਦਾ ਸੀ ਉਹ ਕਿਵੇਂ ਮਿਲੀ ਤੇ ਕਿਉਂ ਮਿਲੀ, ਕਿਵੇਂ ਉਹ ਪਰਿਵਾਰ ਦੇ ਵਿੱਚ ਵੱਡੇ ਹੋਇਆਂ ਨੂੰ ਇੱਕਦਮ ਚੁੱਪ ਛਾ ਜਾਂਦੀ ਆ ਤੇ ਉਹਦੇ ਕਾਰਨ ਕੀ ਬਣਦੇ ਆ, ਹਨਾ, ਪਰਿਵਾਰ ਦੇ ਵਿੱਚ ਸਾਰੀ ਉਹ ਗੱਲਬਾਤ ਜਿਹੜੀ ਹੋਊਗੀ।
ਹਾਂਜੀ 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 ਹਾਂਜੀ।
ਔਰ ਅਹ ਇਸ ਤੋਂ ਬਿਨਾਂ ਜਿਹੜਾ ਕੋਈ ਨਿੰਮੀ ਕਹਾਣੀਆਂ ਲਿਖਣ ਦਾ ਜਾਂ ਕੋਈ ਹੋਰ, ਉਹ ਵੀ ਫਿਰ ਕੋਈ ਤਿਆਰੀ ਵਿੱਢੀ ਹੋਈ ਆ ਕੋਈ ਹੋਰ ਨਵੀਂ ਕਿਤਾਬ ਦੀ ਇਸ ਤੋਂ ਬਿਨਾਂ?
ਸੋ ਮੈਂ ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਇਹੀ ਦੱਸਣਾ ਚਾਹੁੰਦਾ ਕਿ ਜੋ ਇਹ ਕਿਤਾਬ ਆ, ਇਹਦੇ ਬਾਰੇ ਆਪਾਂ ਗੱਲਾਂ ਕੀਤੀਆਂ ਨੇ ਬਹੁਤ, ਹਨਾ।
ਹੂੰ।
ਸੋ ਕਿਤਾਬ ਇੰਗਲਿਸ਼ ਦੇ ਵਿੱਚ ਤਾਂ ਕਾਫੀ ਕਿਤਾਬਾਂ ਵਿਕ ਚੁੱਕੀਆਂ ਨੇ, ਮਤਲਬ ਕਾਫੀ ਨਹੀਂ ਕਹਿ ਸਕਦੇ, ਮਤਲਬ ਮੇਰੇ ਲਈ ਕਾਫੀ ਨੇ।
ਹਾਂ।
ਸੋ ਮੇਰੇ ਲਈ ਬਹੁਤ ਕਿਤਾਬਾਂ ਵਿਕ ਚੁੱਕੀਆਂ ਨੇ ਤੇ ਪੰਜਾਬੀ ਦੇ ਵਿੱਚ ਮੈਂ ਤਿਆਰ ਕੀਤੀ ਹੋਈ ਹੈ, ਜਿਵੇਂ ਆਪਣੀ ਪਹਿਲਾਂ ਵੀ ਗੱਲ ਹੈ।
ਹੂੰ
ਸੋ ਕਾਹਲ ਨਹੀਂ ਮੈਂ ਕਰ ਰਿਹਾ ਹਲੇ, ਕਿਉਂਕਿ ਪਬਲਿਸ਼ ਕਰਨ ਤੋਂ ਪਹਿਲਾਂ ਪਹਿਲਾਂ ਮੈਨੂੰ ਇਦਾਂ ਕਿ ਕੋਈ ਵੀ ਕਮੀ ਪੇਸ਼ੀ, ਕਿਉਂਕਿ ਜਿੰਨੇ ਆਪਾਂ ਸੂਝਵਾਨ ਬੰਦਿਆਂ ਨੂੰ ਜਾਂ ਮਿਲਾਂਗੇ, ਲਿਖਾਰੀਆਂ ਨੂੰ ਮਿਲਾਂਗੇ, ਸੋ ਹਰੇਕ ਵਾਰ ਕਮੀ ਪੇਸ਼ੀ ਕੋਈ ਕੱਢ ਸਕਦੇ ਆ।
ਹੂੰ।
ਜਦੋਂ ਕਿ ਮੈਨੂੰ ਲੱਗਿਆ ਕਿ ਹੁਣ ਇਹ ਕਿਤਾਬ ਪੂਰੀ ਆ, ਸੋ ਉਦੋਂ ਆਪਾਂ ਰਿਲੀਜ਼ ਕਰ ਦਾਂਗੇ। ਸੋ ਪਹਿਲਾਂ ਵਾਰ-ਵਾਰ ਇੰਟਰਵਿਊ ਕਰਨ ਦਾ ਮਕਸਦ ਇਹੀ ਆ ਕਿ ਕਿਤਾਬ ਬਾਰੇ ਪਹਿਲਾਂ ਜ਼ਿਕਰ ਹੋ ਜਾਵੇ ਕਿ ਕਿਤਾਬ ਜੋ ਆਪਣੀ ਪੰਜਾਬੀ ਦੇ ਵਿੱਚ ਰਿਲੀਜ਼ ਕਰਾਂਗੇ, ਤੇ ਬਾਕੀ ਇੰਗਲਿਸ਼ ਦੇ ਵਿੱਚ ਤਾਂ ਲਿਖੀ।
ਅਹ ਮੇਰਾ ਮਕਸਦ ਤਾਂ ਸਿਰਫ ਤੈਨੂੰ ਹਾਈਲਾਈਟ ਕਰਨਾ ਤੇ ਤੈਨੂੰ ਹੌਸਲਾ ਵਧਾਉਣਾ ਤੇ ਲੋਕ ਤੇਰੀ ਬਾਂਹ ਫੜਨ।
ਹਾਂਜੀ ਹਾਂਜੀ
ਬਾਂਹ ਕਿਸ ਤਰ੍ਹਾਂ ਫੜਨ? ਵੀ ਤੂੰ ਸਮਾਜ ਲਈ ਚੰਗਾ ਪਰੋਸ ਕੇ ਦੇਣ ਲੱਗਿਆ ਤੇ ਅਸੀਂ ਤੇਰੀ ਬਾਂਹ ਉੱਚੀ ਕਰਾਂਗੇ।
ਤੂੰ ਜੇ ਤੇਰੀ ਬਾਂਹ ਉੱਚੀ ਹੋਊਗੀ ਤਾਂ ਸਾਡੀ ਸ਼ਾਨ ਉੱਚੀ ਹੋਊਗੀ ਪੰਜਾਬੀਆਂ ਦੀ।
ਹਾਂਜੀ
ਔਰ ਸਮਾਜ ਦੇ ਵਿੱਚ ਜਿਹੜਾ ਘਟੀਆ ਵਾਤਾਵਰਨ ਬਣਦਾ ਜਾ ਰਿਹਾ ਦਿਨੋਂ ਦਿਨ, ਉਸ ਵਾਤਾਵਰਨ ਨੂੰ ਜਾਂ ਸਾਡੇ ਸਮਾਜਿਕ ਢਾਂਚੇ ਨੂੰ ਬਦਲਣ ਵਿੱਚ ਆਪ ਜੀ ਦਾ ਬਹੁਤ ਵੱਡਾ ਰੋਲ ਹੋਊਗਾ, ਇਸ ਕਰਕੇ ਆ।
ਹਾਂਜੀ ਹਾਂਜੀ।
ਤੇ ਕੋਈ ਹੋਰ ਕੋਈ ਦੋ ਸ਼ਬਦ ਲਿਖੇ ਹੋਣ ਕੋਈ ਕਵਿਤਾ ਦੇ ਰੂਪ ਦੇ ਵਿੱਚ?
ਮੈਨੂੰ ਮੈਂ ਇੱਕ ਗੱਲ ਸ਼ੇਅਰ ਕਰਨੀ ਚਾਹੁੰਦਾ। ਮੈਨੂੰ ਮੇਰੇ ਟੀਚਰ ਨੇ ਕਿਹਾ ਸੀ, ਮੈਨੂੰ ਮੇਰੇ ਅਧਿਆਪਕ ਨੇ ਕਿਹਾ ਕਿ
ਹੂੰ। ਕਿਹੜੇ ਉਹਨਾਂ ਦਾ ਨਾਮ ਵੀ ਲਓ, ਕਿਉਂਕਿ ਕੁਛ ਜਿਹੜੇ ਇਨਸਾਨ ਹੁੰਦੇ।
ਨਾਮ ਮੈਨੂੰ ਇਦਾਂ ਦਾ ਕਿ ਸਾਰੇ ਕਈ ਵਾਰ ਨਹੀਂ ਪਸੰਦ ਕਰਦੇ ਨਾਮ, ਹਨਾ, ਮਤਲਬ, ਪਰ ਮੈਨੂੰ ਟੀਚਰ ਨੇ ਕਿਹਾ, ਮੇਰੇ ਇੰਚਾਰਜ, ਕਲਾਸ ਇੰਚਾਰਜ ਰਹੇ ਆ ਉਹ ਅੱਠ ਦਸ ਸਾਲ।
ਹਾਂ ਹਾਂ, ਠੀਕ। ਹੂੰ ਹੂੰ
ਸੋ ਉਹਨਾਂ ਨੇ ਮੈਨੂੰ ਕਿਹਾ ਕਿ ਜਿਹੜੀ ਕੋਈ ਕਿਤਾਬ ਆ ਜਾਂ ਕੋਈ ਵੀ ਮੂਵੀ ਫਿਲਮ ਕਹਿ ਲਓ, ਜਾਂ ਤਾਂ ਉਹ ਉਦਾਸ ਬੈਠੇ ਬੰਦੇ ਨੂੰ ਹਸਾ ਦੇਵੇ ਤੇ ਜਾਂ ਉਹ ਪੱਥਰ ਦਿਲ ਬੰਦੇ ਨੂੰ ਪਿਘਲਾ ਦੇਵੇ, ਰਵਾ ਦੇਵੇ।
ਹੂੰ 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 ਹੂੰ
ਤੇ ਜੇ ਦੋਨੇ ਚੀਜ਼ਾਂ ਨਹੀਂ ਤਾਂ ਕੁਛ ਸਿਖਾ ਕੇ ਜ਼ਰੂਰ ਜਾਵੇ।
ਹੂੰ
ਜੇ ਤਿੰਨਾਂ ਹੀ ਚੀਜ਼ਾਂ ਨਹੀਂ ਗੀਆਂ, ਫਿਰ ਕਿਤਾਬ ਜਾਂ ਫਿਲਮ ਅਧੂਰੀ ਆ, ਫਿਰ ਉਹਨੂੰ ਵੇਖਣ ਦਾ ਜਾਂ ਪੜ੍ਹਨ ਦਾ ਕੋਈ ਫਾਇਦਾ ਨਹੀਂ।
ਹੂੰ
ਸੋ ਉਦੋਂ ਟੀਚਰ ਨੇ ਕਿਹਾ ਸੀ, ਬਾਕੀ ਵੀ ਲੋਕਾਂ ਨੇ ਫੀਡਬੈਕ ਦਿੱਤਾ ਕਿ ਜੇ ਮੈਂ ਇਹ ਕਿਤਾਬ ਕੋਈ ਜਾਣ ਕੇ ਰਵਾਉਣ ਵਾਸਤੇ ਨਹੀਂ ਲਿਖੀ, ਇਹ ਸੱਚਾਈ ਲਿਖੀ ਆ।
ਹੂੰ
ਤੇ ਮੈਨੂੰ ਜਿੰਨਿਆਂ ਬੱਚਿਆਂ ਨੇ ਜਾਂ ਜਿੰਨਿਆਂ ਵੱਡਿਆਂ ਨੇ ਪੜ੍ਹੀ ਇਹ ਕਿਤਾਬ, ਸਾਰਿਆਂ ਦਾ ਫੀਡਬੈਕ ਕੰਪਲੀਮੈਂਟ ਇਹੀ ਆਇਆ ਕਿ ਹਾਂ, ਅਸੀਂ ਇਹ ਪੜ੍ਹ ਕੇ ਰੋਏ ਆ, ਅੱਥਰੂ ਆਏ ਆ ਕਿਤਾਬ ਪੜ੍ਹ ਕੇ।
ਹੂੰ ਹੂੰ। ਇਹ ਕਿਤਾਬ Silence That Family Never Wanted, ਇਹ ਕਿਤਾਬ ਜਦੋਂ ਪੜ੍ਹੋਗੇ ਤੁਹਾਨੂੰ ਆਪਦੇ ਪਰਿਵਾਰ 'ਚ ਆਪਦੇ ਵਿੱਚ ਘੁੰਮਣਾ ਪੈ ਜਾਊਗਾ ਔਰ ਤੁਹਾਨੂੰ ਪਤਾ ਲੱਗੇਗਾ ਕਿ ਸਾਡੇ ਬੱਚੇ ਦੀ ਜ਼ਿੰਦਗੀ ਕੀ ਆ, ਸਾਡੀ ਧੀ ਦੀ ਜ਼ਿੰਦਗੀ ਕੀ ਆ।
Family never wanted. ਹਾਂਜੀ
ਅੱਖਾਂ ਦੇ ਵਿੱਚੋਂ ਅੱਥਰੂ ਲਿਆ ਦਿੰਦੀ ਹੈ। ਬਾਕੀ ਉਹ ਗੱਲ ਆ ਵੀ ਪੱਥਰ ਦਿਲ ਨੂੰ ਪਿਘਲਾਉਣ ਵਾਲੀ ਚੀਜ਼ ਆ। ਜੇ ਇਹਦੇ ਗੁਰੂ ਨੇ, ਇਹਦੇ ਅਧਿਆਪਕ ਨੇ ਇਹ ਇਹਨੂੰ ਖੇਤਰ ਦਿੱਤਾ, ਗੱਲ ਚੰਗੀ ਦਿੱਤੀ ਤਾਂ ਇਹਨੇ ਪੱਲੇ ਬੰਨੀ ਔਰ ਕੋਸ਼ਿਸ਼ ਕੀਤੀ ਆ ਵੀ ਉਹਨਾਂ ਗੱਲਾਂ ਤੇ ਖਰਾ ਵੀ ਉਤਰੇ, ਲੋਕਾਂ ਨੂੰ ਹਸਾਉਣ ਵਾਲੇ ਪਾਸੇ ਵੀ ਲੈ ਕੇ ਜਾਊ, ਉਸ ਹਾਸੇ ਦੇ ਵਿੱਚੋਂ ਲੋਕਾਂ ਦੀ ਜ਼ਿੰਦਗੀ ਬਦਲੂਗੀ। ਔਰ ਮੈਂ ਅਹ, ਵੀਰ ਨੂੰ ਬੇਨਤੀ ਕਰੂੰਗਾ ਕਿ ਜੇ ਕੋਈ ਦੋ ਸ਼ਬਦ ਲਿਖੇ ਆ ਤਾਂ ਜ਼ਰੂਰ ਇੱਕ ਅੱਧੀ ਕਵਿਤਾ ਵੀ ਸਾਂਝੀ ਕਰੀਏ ਆਪਾਂ, ਫਿਰ ਅਗਲੀ ਗੱਲ ਨਾਲ।
ਹਾਂਜੀ, ਕਵਿਤਾ ਸਾਂਝੀ ਕਰਦੇ ਹਾਂ ਜੀ। ਇਹ ਕਵਿਤਾ ਦਾ ਮੁੱਖ ਵਿਸ਼ਾ ਇਹ ਹੈ ਕਿ ਜਿਵੇਂ ਕਹਿ ਲਓ ਰਿਸ਼ਵਤਖੋਰੀ ਚੱਲਦੀ ਹੈ ਜਿਵੇਂ ਆਪਣੇ, ਹਨਾ, ਸੋ ਕਰਪਸ਼ਨ ਜਿਵੇਂ ਚੱਲਦੀ ਆ, ਉਹਦੇ ਆਧਾਰ ਤੇ ਲਿਖੀ ਆ ਕਿ ਮਾੜੇ ਬੰਦੇ ਨੂੰ ਤਕੜਾ ਬੰਦਾ ਕਿੰਨੀ ਛੇਤੀ ਰੋਲ ਸਕਦਾ।
ਹਾਂ, ਠੀਕ ਆ।
ਹਿਸਾਬ ਰੱਖਿਆ ਜਿਹਨੇ ਆਨੀ ਆਨੀ ਦਾ, ਕਚਹਿਰੀ ਵਿੱਚ ਬਿਨ ਗਿਣਿਆ ਝੱਟ ਉਡਾਈ। ਬੇਗੁਨਾਹ ਨੂੰ ਸਜ਼ਾ ਦਿਵਾਉਣ ਲਈ ਤਕੜੇ ਬੰਦੇ ਨੇ ਪੱਤ ਗਵਾਈ। ਤਕੜੇ ਬੰਦੇ ਨੇ ਆਨੀ ਆਨੀ ਦਾ ਹਿਸਾਬ ਤਾਂ ਰੱਖਿਆ ਹਰੇਕ ਗੱਲ ਤੋਂ, ਮਤਲਬ ਥੋੜਾ ਕਈ ਬੰਦੇ ਕੰਜੂਸ ਹੁੰਦੇ ਨਾ ਤਕੜੇ, ਸੋ ਉਹਨੇ ਹਿਸਾਬ ਹਰੇਕ ਵਾਰੀ ਰੱਖਿਆ, ਪਰ ਜਦੋਂ ਮਾੜੇ ਨੂੰ ਸਜ਼ਾ ਦਿਵਾਉਣ ਦਾ ਟਾਈਮ ਆਇਆ ਫੇਰ ਨਹੀਂ ਗਿਣਿਆ ਕਚਹਿਰੀ 'ਚ ਕਿੰਨੇ ਲੱਗਦੇ ਆ।
ਹਾਂ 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 ਹਾਂ, ਸੱਚ ਝੂਠ ਵਾਲਾ ਪਾਸਾ ਨਹੀਂ ਵੇਖਿਆ ਗਾ।
ਹਾਂਜੀ, ਫੇਰ ਨਹੀਂ ਵੇਖਿਆ ਕਚਹਿਰੀ 'ਚ ਕਿੰਨੇ ਲੱਗਣੇ ਆ। ਜਾਂ ਬੇਗੁਨਾਹ ਨੂੰ ਸਜ਼ਾ ਦਿਵਾਉਣ ਲਈ ਤਕੜੇ ਬੰਦੇ ਨੇ ਪੱਤ ਗਵਾਈ, ਨਾਲੇ ਆਪਣੀ ਇੱਜ਼ਤ ਗਵਾਈ, ਹਨਾ, ਮਤਲਬ ਬਣੀ ਬਣਾਈ।
ਹਾਂ ਹਾਂ
ਫਿਰ ਬੇਗੁਨਾਹੀ ਸਾਬਿਤ ਕਰਦੇ ਕਰਦੇ ਮਾੜੇ ਬੰਦੇ ਨੇ ਸਿਰ ਤੋਂ ਛੱਤ ਗਵਾਈ।
ਹੂੰ
ਤਕੜੇ ਦਾ ਤਾਂ ਕੁਛ ਨਹੀਂ ਗਿਆ, ਉਹਦੇ ਕੋਲ ਸੀਗੇ ਉਹਨੇ ਲਾ ਲਏ।
ਹੂੰ।
ਮਾੜੇ ਬੰਦੇ ਨੇ ਸਿਰ ਤੋਂ ਛੱਤ ਗਵਾਈ, ਉਹਨੂੰ ਘਰ ਵੀ ਵੇਚਣਾ ਪੈ ਸਕਦਾ, ਆਪ ਬੇਗੁਨਾਹੀ ਨੂੰ ਸਾਬਤ ਕਰ ਦੇਗਾ।
ਆਪ ਆਪਦੇ ਬੇਗੁਨਾਹੀ ਨੂੰ, ਹਾਂ।
ਬੇਰਹਿਮ ਦੇ ਦਿਲ ਵੀ ਰਹਿਮ ਆਇਆ, ਰੋਣ ਲੱਗਿਆ ਪਾਸਾ ਵੱਟ ਕਸਾਈ।
ਹੂੰ
ਫਿਰ ਉਹ ਤਕੜਾ ਸੀ ਭਾਈ ਚੱਲ ਗਈ ਉਹਦੀ, ਪਰ ਉਸ ਦਿਨ ਉਹ ਤੋਂ ਕੁਝ ਨਹੀਂ ਹੋਣਾ ਜਿੱਦੇ ਰੱਬ ਕਚਹਿਰੀ ਲਾਈ।
ਹੂੰ
ਜਿੱਦੇ ਰੱਬ ਕਚਹਿਰੀ ਲਾਊ ਫੇਰ ਕੀ ਹੋਊ ਹਨਾ, ਫੇਰ ਨਹੀਂ ਕੁਛ ਹੋਣਾ।
ਹੂੰ
ਤੇ ਉਹਨੇ ਦੁਨਿਆਵੀ ਗਵਾਹ ਇਕੱਠੇ ਕੀਤੇ, ਤਕੜੇ ਬੰਦੇ ਨੇ ਦੁਨਿਆਵੀ ਗਵਾਹ ਇਕੱਠੇ ਕੀਤੇ ਤੇ ਮੇਰੀ ਗਵਾਹੀ ਰੱਬ ਨੇ ਭਰਤੀ।
ਹੂੰ
ਮੇਰੀ ਸ਼ਬਦ ਮੈਂ ਇੱਥੇ ਤਾਂ ਲੈ ਕੇ ਚੱਲ ਰਿਹਾ ਕਿ ਹਲੇ ਮਾੜੇ ਹੀ ਆ, ਹਨਾ।
ਹੂੰ।
ਉਹਨੇ ਦੁਨਿਆਵੀ ਗਵਾਹ ਇਕੱਠੇ ਕੀਤੇ ਤੇ ਮੇਰੀ ਗਵਾਹੀ ਰੱਬ ਨੇ ਭਰਤੀ, ਉੱਥੇ ਨਹੀਂ ਜ਼ਮਾਨਤ ਹੋਣੀ ਜਿੱਥੇ ਮੈਂ ਸ਼ਿਕਾਇਤ ਕਰਤੀ।
ਵਾਹਿਗੁਰੂ।
ਹੁਣ ਇੱਥੇ ਕਚਹਿਰੀਆਂ ਦੇ ਵਿੱਚ ਕੁਛ ਵੀ ਹੋ ਸਕਦਾ, ਮਾੜਾ ਬੰਦਾ ਰੁਲ ਵੀ ਸਕਦਾ, ਜਿੱਤ ਵੀ ਸਕਦਾ, ਹਾਂਜੀ, ਰੁਲਦੇ ਵੀ ਆ।
ਹੂੰ, ਰੁਲਦੇ ਆ, ਰੁਲਦੇ ਆ ਵਿੱਚ। ਹਾਂ, ਤੇ ਪਰ ਜਿਹੜੀਆਂ ਆਂਦਰਾਂ ਜਿਹੜੀਆਂ ਵਾ ਤੁਹਾਨੂੰ ਜਦੋਂ ਬਦ ਅਸੀਸ ਦਿੰਦੀਆਂ ਜਾਂ ਰੱਬ ਅੱਗੇ ਅਰਦਾਸ ਬੇਨਤੀ ਕਰਦੇ, ਮਹਾਰਾਜ ਹੁਣ ਇਦੋਂ ਅੱਗੇ ਜਾ ਕੇ ਤਾਂ ਤੁਸੀਂ ਸੋਚਣਾ ਵਾ, ਤੁਸੀਂ ਵਿਚਾਰਨਾ ਵੀ ਸੱਚ ਕੀ ਝੂਠ ਕੀ ਆ।
ਤੇ ਪਰ ਜਿੱਥੇ ਜਦੋਂ ਰੱਬ ਨੇ ਹਿਸਾਬ ਕਰਨਾ ਜਿੱਥੇ, ਹਾਂਜੀ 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 ਹਾਂਜੀ
ਤੇ ਬਾਕੀ ਉਹ ਤਾਂ ਫਿਰ ਐਂਡ ਐਂਡ ਬੰਦਾ ਪਛਤਾਉਂਦਾ ਵਾ। ਮੈਂ ਵੇਖੇ ਅੱਖੀਂ ਕਈ ਬੰਦਿਆਂ ਨੂੰ ਅਸੀਂ ਬਲਾ ਅਸੀਂ ਬਲੱਡ ਵੀ ਦਿੱਤਾ ਕਈ ਬੰਦਿਆਂ ਨੂੰ, ਕਈ ਬੰਦਿਆਂ ਦੀ ਸੇਵਾ ਵੀ ਕਰਨ ਦਾ ਮੌਕਾ ਮਿਲਿਆ, ਪਰ ਉਹ ਬੰਦਿਆਂ ਦੀ ਅਸੀਂ ਇਸ ਕਰਕੇ ਨਹੀਂ ਸੇਵਾ ਕਰਦੇ, ਪਰ ਉਦੋਂ ਹੁੰਦਾ ਵੀ ਇਨਸਾਨੀਅਤ ਆ, ਚੱਲ ਕੋਈ ਨਹੀਂ ਯਾਰ, ਬੰਦੇ ਨੇ ਗੁਨਾਹ ਤਾਂ ਕੀਤੇ ਆ, ਪਰ ਅਸੀਂ ਗੁਨਾਹ ਇਹ ਇਸ ਗੱਲੋਂ ਨਹੀਂ ਕਰਾਂਗੇ ਜੇ ਸਾਡੇ ਜ਼ਿੰਦਗੀ ਦੇ ਵਿੱਚ ਇਹਦਾ ਕੋਈ ਹਿੱਸਾ ਪੈਂਦਾ ਵਾ, ਸਾਂਝ ਪੈਂਦੀ ਹੈ, ਇਹਨੂੰ ਵਿਸ਼ਵਾਸ ਵਧਾਉਣ ਪਰਮੇਸ਼ਰ ਨੇ ਦੇਣੇ ਆ, ਉਹ ਵੇਖੇ ਆ ਅਸੀਂ ਦੁੱਖ ਭਰ।
ਹਾਂਜੀ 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 ਤੁਹਾਡਾ ਕੰਮ ਆ ਨਾ ਇਹ। ਹਾਂਜੀ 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 ਹਾਂਜੀ। ਸਭ ਤੋਂ ਪਹਿਲੀ ਗੱਲ, ਜੇ ਤਕੜੇ ਬੰਦੇ, ਕੋ- ਕੋਈ ਵੀ ਤਕੜਾ ਮਾੜਾ ਬੰਦਾ, ਜੇ ਤੁਹਾਡਾ ਕੰਮ ਸਹੀ ਚੱਲ ਰਿਹਾ, ਤੁਸੀਂ ਆਪਦੀ ਜ਼ਿੰਦਗੀ 'ਚ ਖੁਸ਼ ਹੋ, ਤੁਸੀਂ ਦੂਜੇ ਬੰਦੇ ਦੇ ਬਾਰੇ ਪਰਵਾਹ ਨਾ ਕਰੋ ਕਿ ਉਹ ਅੱਗੇ ਵਧ ਰਿਹਾ ਜਾਂ ਨਹੀਂ ਵਧ ਰਿਹਾ।
ਹੂੰ ਹੂੰ
ਤੁਸੀਂ ਜੇ ਆਪਣਾ ਸੈੱਟ ਹੋ, ਤੁਸੀਂ ਆਪਦਾ ਖੁਸ਼ ਰਹੋ। ਜੇ ਮਾੜਾ ਵਧ ਰਿਹਾ ਤੇ ਉਹਨੂੰ ਵਧਣ ਦਿਓ।
ਹੂੰ।
ਜੇ ਅੜਿੱਕਾ ਨਹੀਂ ਬਣਦਾ, ਮਾੜਾ ਬੰਦਾ ਕਦੇ ਵੀ ਤਕੜੇ ਦਾ ਅੜਿੱਕਾ ਨਹੀਂ ਬਣਦਾ, ਉਹ ਆਪਣਾ ਸਾਈਡ ਤੇ ਚੱਲੀ ਜਾ ਰਿਹਾ।
ਪਰ ਇੱਕ ਚੀਜ਼ ਮੈਂ ਵੇਖੀ ਆ, ਜਿੰਨੇ ਆਰਥਿਕ ਤੌਰ ਤੇ ਤਕੜੇ ਹੋਏ ਆ ਨਾ, ਉਹਨਾਂ ਬੰਦਿਆਂ ਨੂੰ ਤਕੜੇ ਕਰਨ ਵਾਲੇ ਵੀ ਕਮਜ਼ੋਰ ਕਾਰ ਮਾੜੇ ਬੰਦੇ, ਮਾੜੇ ਬੰਦੇ ਮਤਲਬ ਉਵੇਂ ਨਹੀਂ, ਆਰਥਿਕ ਤੌਰ ਤੇ ਮਾੜੇ ਬੰਦੇ ਜਿਨ੍ਹਾਂ ਦੀ ਮਜਬੂਰੀ ਹੁੰਦੀ ਆ, ਕਿਸੇ ਦੇ ਦਿਹਾੜੀ ਜਾਂਦੇ ਆ, ਕਿਸੇ ਦੇ ਸੀਰੀ ਲਾ ਜਾਂਦੇ ਆ।
ਹਾਂਜੀ ਹਾਂਜੀ। ਆਰਥਿਕ, ਹਾਂਜੀ ਹਾਂਜੀ
ਅੱਜ ਬਹੁਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਲੋਕ ਬੈਠੇ ਆ ਨਾ, ਉਹਨਾਂ ਦੀਆਂ ਸੀਰੀਆਂ ਨੇ ਖੁਰਲੀਆਂ ਦੇ ਵਿੱਚ ਪੱਠੇ ਪਾਏ, ਦਸ ਦਸ ਵੀਹ ਵੀਹ ਪਸ਼ੂ ਸਾਂਭੇ, ਉਹਨਾਂ ਦੀ ਕਮਾਈ ਦਾ ਸਾਧਨ ਬਣੇ, ਉਹਨਾਂ ਦੀ ਹਿੰਮਤ ਕਰਕੇ ਉਹ ਪ੍ਰਦੇਸ਼ਾਂ ਦੇ ਵਿੱਚ ਆਪਦੇ ਸੈਟਲ ਹੋਏ ਬੈਠੇ ਆ।
ਹਾਂਜੀ
ਇਹ ਬਹੁਤ ਵੱਡੀ ਗੱਲ ਹੁੰਦੀ ਆ ਵੀ ਜਿਹੜਾ ਆਰਥਿਕ ਤੌਰ ਤੇ ਤੰਗੀ ਵਾਲਾ ਬੰਦਾ ਹੁੰਦਾ, ਉਹ ਤਕੜੇ ਨੂੰ ਉੱਚਾ ਚੁੱਕਣ ਚ ਬਹੁਤ ਵੱਡਾ ਯੋਗਦਾਨ ਪਾਉਂਦਾ।
ਹਾਂਜੀ। ਤਕੜੇ ਨੂੰ ਉੱਚਾ ਚੱਕ ਆਧਾਰ ਸਾਰਾ ਜ਼ਿੰਦਗੀ ਦਾ ਜਿਹੜਾ ਬੇਸ ਆ ਉਹ ਸਾਰਾ ਮ- ਮਾੜੇ ਬੰਦਿਆਂ ਨੇ ਬੰਨਿਆ ਹੋਇਆ।
ਹਾਂ, ਕਰਦਾ। ਹੂੰ ਹੂੰ
ਹਾਂਜੀ। ਸੋ ਬਸ ਅਗਲੀ ਗੱਲ ਆਪਾਂ, ਮੈਂ ਅਗਲੀ ਗੱਲ ਏ ਆਈ ਤੇ ਕਰਨੀ ਚਾਹੁੰਦਾ ਇੱਕ ਆਪਣੀ।
ਹਾਂ, ਏ ਆਈ ਦਾ ਉਹ ਜਿਹੜਾ ਜ਼ਮਾਨਾ ਵਾ, ਉਹਦੇ ਤੇ ਜ਼ਰੂਰ ਆਪਾਂ ਇੱਕ ਦੋ ਮਿੰਟਾਂ 'ਚ ਗੱਲ ਕਰਾਂਗੇ।
ਹਾਂਜੀ। ਹਾਂਜੀ।
ਤੇ ਉਹ ਮੈਨੂੰ ਲੱਗਦਾ ਵੀ ਜਿਵੇਂ ਦੋ ਚਾਰ ਮਹੀਨਿਆਂ ਦੇ ਵਿੱਚ ਏ ਆਈ ਦਾ ਜ਼ਮਾਨਾ ਬਣ ਚੁੱਕਿਆ ਵਾ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਘਾਤਕ ਹੋਊਗਾ, ਬਹੁਤ ਜ਼ਿਆਦਾ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਸਕਦਾ।
ਹਾਂਜੀ। ਹਾਂਜੀ।
ਤੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ, ਪਰ ਉਦੋਂ ਪਹਿਲਾਂ ਲੋਕਾਂ ਨੂੰ ਤੇ ਪਰਿਵਾਰਾਂ ਨੂੰ ਸੋਚਣਾ ਚਾਹੀਦਾ।
ਹਾਂਜੀ। ਸੋ ਮੈਂ
ਏ ਆਈ ਕੀ ਚੀਜ਼ ਕੀ ਹੈ, ਇਹਦਾ ਕੀ ਹੈਗਾ ਵਾ ਜਿਹੜਾ ਏ ਆਈ ਕਹਿੰਦੇ ਆ?
ਇਹਦੀ ਫੁੱਲ ਫਾਰਮ ਤਾਂ ਹੈਗੀ ਆਰਟੀਫਿਸ਼ੀਅਲ ਇੰਟੈਲੀਜੈਂਸ। ਸੋ ਇਹ ਇਦਾਂ ਕਿ ਇੰਟੈਲੀਜੈਂਸ, ਹਾਂਜੀ, ਤੁਸੀਂ ਕਹਿ ਸਕਦੇ ਹੋ ਇਦਾਂ।
ਆਰਟੀਫਿਸ਼ਲ ਇੰਟੈਲੀਜੈਂਸ। ਹੂੰ।
ਤੇ ਇਹ ਬਹੁਤ ਜਿਵੇਂ ਸ਼ੁਰੂ ਤਾਂ ਮਤਲਬ ਬਹੁਤ ਟਾਈਮ ਦੀ ਆ, ਆਪਣੇ ਹੱਥਾਂ 'ਚ ਕਈ ਵਾਰ ਲੇਟ ਆਉਂਦੀ ਆ, ਜਿਹੜੇ ਬਹੁਤ ਵੱਡੇ ਲੈਵਲ ਤੇ ਕੰਮ ਹੋ ਰਹੇ ਉਹਨਾਂ ਕੋਲੇ ਬਹੁਤ ਸਮੇਂ ਦੀ ਹੈ।
ਹੂੰ।
ਪਰ ਕਈ ਕਈ ਚੀਜ਼ਾਂ, ਮੇਰੀ ਸੋਚ ਇਹ ਆ ਕਿ ਹਰੇਕ ਦੇ ਹੱਥ ਆਉਣੀ ਆ ਚੰਗੀ ਗੱਲ ਨਹੀਂ ਗੀ।
ਇਹ ਇੱਜ਼ਤ ਰੋਲਣਗੀਆਂ,
ਹਾਂਜੀ। ਹਾਂਜੀ, ਏ ਆਈ ਸੋ ਇਦਾਂ ਦਾ ਹੀ ਆ। ਏ ਆਈ ਦੇ ਵਿੱਚ ਆਪਾਂ ਫਾਇਦੇ ਤਾਂ ਮਤਲਬ ਹਰੇਕ ਚੀਜ਼ ਦੇ ਹੁੰਦੇ, ਫਾਇਦੇ ਨੁਕਸਾਨ ਦੋਵੇਂ ਚੀਜ਼ਾਂ ਹਰੇਕ ਦੀਆਂ ਹੀ ਹੁੰਦੀਆਂ।
ਪਰ ਫਾਇਦੇ ਨਾਲੋਂ ਨੁਕਸਾਨ ਵਾਲੇ ਪਾਸੇ ਜ਼ਿਆਦਾ ਜਾਂਦੇ ਆ।
ਪਰ ਏ ਆਈ ਏ ਆਈ ਨੁਕਸਾਨ ਵਾਲੇ ਪਾਸੇ ਜ਼ਿਆਦਾ ਜਾ ਰਹੀ ਹੈ। ਸੋ ਮੈਂ ਪ- ਵੇਖ ਰਿਹਾ ਕਿ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਬਹੁਤ ਐਡਵਾਂਸ ਹੋ ਗਈ, ਤੇ ਅਗਲੇ ਸਾਲ ਤੱਕ ਕੀ ਹੋ ਸਕਦਾ ਤੇ ਗਾਂਹ ਕਿੰਨੇ ਸਾਲਾਂ ਤੱਕ ਕੀ ਹੋ ਸਕਦਾ।
ਹੂੰ।
ਸੋ ਏ ਆਈ ਦੇ ਉੱਤੋਂ ਏ ਆਈ ਤੋਂ ਆਪਾਂ ਨੂੰ ਬਚਣ ਦੀ ਬਹੁਤ ਲੋੜ ਹੈ। ਆਪ ਏ ਆਈ ਇੰਨੀ ਕੁ ਐਡਵਾਂਸ ਹੋ ਜਾਣੀ ਹੈ ਕਿ ਜੋ ਬੰਦਾ ਟੈਕਨੋਲੋਜੀ ਨਾਲ ਨਹੀਂ ਜੁੜਿਆ ਹੋਇਆ, ਜਿਵੇਂ ਆਪਣੇ ਪੁਰਾਣੇ ਲੋਕ ਆ ਜਿਹੜੇ ਉਹ ਨਹੀਂ ਜੁੜੇ ਹੋਏ, ਉਹਨਾਂ ਨੂੰ ਪਰਖ ਹੀ ਨਹੀਂ ਹੋਣੀ ਕਿ ਇਹ ਅਸਲੀ ਚੀਜ਼ ਕਿਹੜੀ ਹੈ ਤੇ ਨਕਲੀ ਚੀਜ਼ ਕਿਹੜੀ ਹੈ।
ਹੂੰ।
ਸੋ ਉਹ ਚੀਜ਼ ਮਾੜੀ ਬਹੁਤ ਹੋਈ।
ਇਹ ਤਾਂ ਸਾਡੇ ਪਰਿਵਾਰਾਂ ਲਈ ਖੁਦਕੁਸ਼ੀ ਦਾ ਰਸਤਾ ਵੀ ਬਣ ਸਕਦੇ ਆ, ਕਿਉਂਕਿ ਕਈ ਧੀਆਂ ਪੁੱਤ ਇਸ ਤਰ੍ਹਾਂ ਵੱਧਦੇ ਜਾਂਦੇ ਖੇਤਰ ਦੇ ਵਿੱਚ, ਪਰ ਜੇ ਉਹਨਾਂ ਦੀ ਇਸ ਤਰ੍ਹਾਂ ਦੀ ਕੋਈ ਵੀਡੀਓ ਵਾਇਰਲ ਹੋ ਜਾਂਦੀ ਹੈ ਜਾਂ ਕੋਈ ਗੱਲ ਬਣ ਜਾਂਦੀ ਆ, ਔਰ ਚੰਗੇ ਜਿਹੜੇ ਸਮਾਜਿਕ ਦੇ ਸਮਾਜ ਦੇ ਲੋਕ ਹੁੰਦੇ ਆ, ਉਹਨਾਂ ਵਾਸਤੇ ਉਹ ਪਿੱਛੇ ਘੋਖਣ ਦੀ ਬਜਾਏ, ਸਮਾਜ ਦੇ ਗੰਦੇ ਅਨਸਰਾਂ ਨਾਲ ਲੜਨ ਦੀ ਬਜਾਏ ਇੱਕ ਮਰਨ ਦਾ ਰਸਤਾ ਹੀ ਰਹਿ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਔਰ ਬਹੁਤ ਸਾਰੇ ਲੋਕ ਵੇਖੇ ਵੀ ਆ ਇਸ ਤਰ੍ਹਾਂ ਵੀ ਜਿਨ੍ਹਾਂ ਦੇ ਧੀਆਂ ਪੁੱਤ ਭੱਜ ਕੇ ਵਿਆਹ ਕਰਾ ਲੈਂਦੇ ਆ, ਉਹ ਵੀ ਵਿਚਾਰੇ ਫਾਹੇ ਲੈ ਕੇ ਮਰਦੇ ਵੇਖੇ ਆ ਮੈਂ।
ਹਾਂਜੀ।
ਤੇ ਜੇ ਆਹ ਗੱਲਾਂ ਬਣ ਗਈਆਂ ਤੇ ਇਹ ਤਾਂ ਬਹੁਤ ਹੀ ਜ਼ਿਆਦਾ ਘਾਤਕ ਹੋਣੀ ਆ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਪੂਰੀ ਤਰ੍ਹਾਂ ਰੁਲ।
ਸੋ ਬਸ ਇਹ, ਹਾਂਜੀ, ਇਹਦਾ ਹੱਲ ਤਾਂ ਬਸ ਇਹੀ ਹੈ ਕਿ ਏ ਆਈ ਦੇ ਉੱਤੇ ਥੋੜ੍ਹਾ ਜਿਹਾ ਕਾਬੂ ਕਰੀਏ ਆਪਾਂ, ਤੇ ਸਾਰੇ ਬੱਚੇ ਜਿਹੜੇ ਹੁਣ ਫਿਊਚਰ ਹੈ ਜਿਹੜਾ ਬੱਚਿਆਂ ਦਾ, ਉਹ ਇਸ ਦੇ ਨਾਲ ਜ਼ਰੂਰ ਜੁੜਨ ਤਾਂ ਕਿ ਉਹਨਾਂ ਨੂੰ ਅਸਲੀ ਨਕਲੀ ਚੀਜ਼ ਦੀ ਪਰਖ ਹੋ ਸਕੇ।
ਹੂੰ।
ਆਪਣੇ ਐਜੂਕੇਟਡ ਲੋਕਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ ਇਸ ਚੀਜ਼ ਦਾ। ਸੋ ਆਪਣੇ ਘਰਾਂ ਦੇ ਵਿੱਚ ਸਾਰਿਆਂ ਨੂੰ ਇਸ ਚੀਜ਼ ਬਾਰੇ ਜਾਗਰੂਕ ਕਰੋ।
ਹੂੰ।
ਕਿ ਅਸਲੀ ਨਕਲੀ ਚੀਜ਼ ਦਾ ਫਰਕ ਕਿਵੇਂ ਕਰ ਸਕਦੇ ਆ, ਪਰ ਛੇਤੀ ਪਤਾ ਨਹੀਂ ਲੱਗਦਾ।
ਪਰ ਸਰਕਾਰ ਵੀ ਜੇ ਰੋਕ ਲਾਉਣ ਵਾਲੇ ਪਾਸੇ ਆਵੇ ਤਾਂ ਚੰਗੀ ਗੱਲ ਨਹੀਂ ਹੋਊਗੀ ਜੀ? ਜਿਹੜੀ ਚੀਜ਼ ਦੀ ਸਾਨੂੰ ਲੋੜ ਹੀ ਨਹੀਂ ਸੀਗੀ, ਉਹ ਚੀਜ਼ ਪਰੋਸੀ ਜਾ ਰਹੀ ਆ।
ਇਹ ਫਿਰ ਏਦਾਂ ਨਾ ਫਾਇਦੇ ਰੱਖ ਕੇ ਫਿਰ ਆਪਾਂ ਨੂੰ ਉਲਝਾਇਆ ਵੀ ਜਾਂਦਾ ਨਾ, ਫਾਇਦੇ ਵੀ ਕਈ ਚੀਜ਼ਾਂ ਦੇ ਕਾਫੀ ਹੁੰਦੇ।
ਹੂੰ।
ਹੁਣ ਏ ਆਈ ਦੇ ਫਾਇਦੇ ਕਿੰਨੇ ਨੇ, ਕਾਫੀ ਚੀਜ਼ਾਂ ਆਪਾਂ ਬਹੁਤ ਆਸਾਨੀ ਨਾਲ ਕਰ ਸਕਦੇ।
ਚਲੋ ਬੇਅੰਤ ਜੀ, ਕੋਈ ਲਾਸਟ ਤੇ ਕੋਈ ਗੱਲਬਾਤ ਕਹਿਣੀ ਚਾਹੁੰਦੇ ਆ ਤੁਸੀਂ ਆਪਣੀ ਹਨਾ, ਉਹ ਜ਼ਰੂਰ ਸਾਂਝੀ ਕਰੋ ਸਰੋਤਿਆਂ ਦੇ ਨਾਲ।
ਬਸ ਹੀ ਲਾਸਟ ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਪੰਜਾਬੀ ਦੇ ਵਿੱਚ ਕਿਤਾਬ ਰੈਡੀ ਪਈ ਆ, ਜਦੋਂ ਸਾਰਿਆਂ ਦਾ ਹੁਕਮ ਹੋਊਗਾ ਉਦੋਂ ਰਿਲੀਜ਼ ਕਰੀ ਜਾਊਗੀ।
ਹਾਂਜੀ।
ਸੋ
ਤੇ ਆਹ ਕਿਤਾਬ ਜਿਹੜੀ ਇਸ ਵੀਰ ਦੀ ਆ, Silence That Family Never Wanted, ਜਿਹੜੀ ਕਿ ਐਮਾਜ਼ੋਨ ਤੇ ਪਈ ਆ, ਬਾਹਰ ਵਿਦੇਸ਼ਾਂ ਦੇ ਵਿੱਚ ਵਿਕ ਰਹੀ ਆ। ਮੈਂ ਹਰ ਇੱਕ ਵੀਰ ਨੂੰ, ਜਿੰਨੇ ਵੀ ਸਾਡੇ ਪਿੰਡ ਦੇ ਜਾਂ ਪਾਸੇ ਆਸੇ ਦੇ ਸਰੋਤੇ ਵੀਰ ਆ, ਉਹਨਾਂ ਨੂੰ ਜ਼ਰੂਰ ਕਹੂੰਗਾ, ਬੇਨਤੀ ਕਰੂੰਗਾ ਕਿ ਇਸ ਵੀਰ ਦੀ ਇਹ ਕਿਤਾਬ ਖਰੀਦ ਕੇ ਇੱਕ ਵਾਰੀ ਤੁਸੀਂ ਪੜ੍ਹੋ। ਔਰ ਇਸ ਦਾ ਜਿਹੜਾ ਵਾ YouTube channel ਦਾ ਵੀ ਇਹ ਆਪਦਾ ਦੱਸ ਦੇਣਗੇ, ਮੋਬਾਈਲ ਨੰਬਰ ਵੀ ਦੱਸ ਦੇਣਗੇ। ਤੁਸੀਂ ਇਹਦਾ ਹੌਸਲਾ ਅਫਜ਼ਾਈ ਕਰੋ। ਸਿਰਫ ਇਹਦੀ ਬਾਂਹ ਫੜਨੀ ਆਪਾਂ, ਅਸੀਂ ਤੁਹਾਡੇ ਤੋਂ ਪੈਸਾ ਨਹੀਂ ਮੰਗਦੇ, ਅਸੀਂ ਤੁਹਾਨੂੰ ਕੋਈ ਇਹ ਨਹੀਂ ਕਹਿੰਦੇ ਕਿ ਵੀ ਸਾਡੀ ਆਰਥਿਕ ਤੌਰ ਤੇ ਮਦਦ ਕਰੋ, ਪਰ ਜਿਹੜੀ ਸਮਾਜ ਪ੍ਰਤੀ ਚੀਜ਼ ਆ, ਇਹ ਜੇ ਕਿਤਾਬ ਪੜ੍ਹੋਗੇ, ਤੁਹਾਡਾ ਜਿੰਨਾ ਮਰਜ਼ੀ ਕੋਈ ਕਹਿੰਦਾ ਨਾ ਵੀ ਮੈਂ ਪੱਥਰ ਦਿਲ ਆ, ਉਹਨੂੰ ਪਿਘਲਾਊਗੀ ਔਰ ਤੁਹਾਡੇ ਸਮਾਜ ਦੇ ਨਾਲ ਨਾਲ ਪਰਿਵਾਰ ਦੇ ਉੱਪਰ ਵੀ ਇਹ ਜਿਹੜੀ ਕੇਂਦਰਿਤ ਹੋਊਗੀ। ਤੁਹਾਨੂੰ ਅੱਖ ਤੋਂ ਵਿੱਚੋਂ ਹੰਝੂ ਨਾ ਆਵੇ ਤਾਂ ਇਸ ਵੀਰ ਦੀ ਗਰੰਟੀ ਆ ਵੀ ਮੈਂ ਅੱਗੇ ਤੋਂ ਜਿਹੜਾ ਹੋਰ ਲਿਖਣਾ ਸ਼ੁਰੂ ਕਰੂੰਗਾ, ਫਿਰ ਮੈਂ ਇਹੋ ਜਿਹਾ ਕੁਝ ਨਹੀਂ ਲਿਖਦਾਗਾ। ਇਸ ਕਰਕੇ YouTube channel ਤੇ ਆਪਣਾ ਜਿਹੜਾ ਵੀਰ ਉਹ ਵੀ ਬੋਲ ਦਿਓ।
ਹਾਂਜੀ। ਹਾਂਜੀ, YouTube channel Beant Gill ਦੇ ਨਾਮ ਤੇ ਆ, Instagram, Facebook Beant Gill ਦੇ ਨਾਮ ਤੇ ਆ ਜੀ। ਤੇ ਬਾਕੀ ਮੋਬਾਈਲ ਨੰਬਰ ਸਤੱਤਰ ਇੱਕ ਪੰਝੱਤਰ ਦਸ ਛੇ ਬੱਤੀ, ਸਤੱਤਰ ਇੱਕ ਪੰਝੱਤਰ ਦਸ ਛੇ ਬੱਤੀ, ਇਹ ਮੇਰਾ ਮੋਬਾਈਲ ਨੰਬਰ ਆ। ਸੋ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਤੁਹਾਡੇ ਚੈਨਲ ਜ਼ਰੀਏ ਮੈਨੂੰ ਕਾਫੀ ਚੰਗੇ ਚੰਗੇ ਲੋਕਾਂ ਨਾਲ ਜੁੜਨ ਦਾ ਮੌਕਾ ਮਿਲਿਆ, ਕਾਫੀ ਮੈਨੂੰ ਫੋਨ ਕਾਲਸ ਆਏ ਨੇ ਤੇ ਮੈਂ ਮਿਲ ਕੇ ਵੀ ਆਉਂਦਾ ਵਾਂ ਉਹਨਾਂ ਨੂੰ ਤੇ ਮੈਨੂੰ ਬਹੁਤ ਚੰਗਾ ਲੱਗਦਾ।
ਹੂੰ।
ਸੋ ਮੈਨੂੰ ਸਿਰਫ ਕਿਸੇ ਵੀ ਆਰਥਿਕ ਤਰ੍ਹਾਂ ਆਰਥਿਕ ਤੌਰ ਦੀ ਮਦਦ ਦੀ ਲੋੜ ਨਹੀਂ, ਮੈਨੂੰ ਲੋੜ ਸਿਰਫ ਇਹ ਹੈ ਕਿ ਜੋ ਇਹ ਮੇਰੀ ਸਟੋਰੀ ਹੈ ਇਹ ਜ਼ਿਆਦਾ ਹੱਥਾਂ ਤੱਕ ਪਹੁੰਚੇ।
ਹੂੰ। ਤੁਸੀਂ ਇਹਦੇ ਚੋਂ ਕੁਛ ਨਾ ਕੁਛ ਇਹਨੂੰ ਪੜਤਾਲ ਕਰਕੇ ਦਿਓ ਵੀ ਕਾਕਾ ਤੇਰੀ ਇੱਥੇ ਇੱਕ ਕਮੀ ਰਹੀ ਆ, ਤੇ ਸਾਨੂੰ ਤਾਂ ਇਹ ਆ ਵੀ ਇਸ ਹੀਰੇ ਨੂੰ ਤਰਾਸ਼ਣ ਵਾਲੇ ਲੋਕਾਂ ਦੀ ਲੋੜ ਆ।
ਹਾਂਜੀ, ਇਹ ਚੀਜ਼ ਕਰਕੇ।
ਤੁਸੀਂ ਇਹਨੂੰ ਦੱਸਣਾ ਵੀ ਤੇਰੇ ਚ ਆਹ ਘਾਟ ਸੀ ਤੇ ਆਪਾਂ ਇਹਨੂੰ ਅੱਗੇ ਨੂੰ ਲੈ ਕੇ ਜਾਣਾ, ਕਿਉਂਕਿ ਸਾਡੇ ਵਾਸਤੇ ਰਾਹ ਦਸੇਰਾ ਸਾਡੇ ਸਮਾਜ ਪ੍ਰਤੀ ਆ।
ਹਾਂਜੀ,
ਮੈਂ ਇਹਨਾਂ ਦਾ ਜਿਹੜਾ YouTube link ਵੀ ਆਪ ਜੀ ਨੂੰ ਆਪਣੇ ਜਿਹੜੇ Facebook page ਤੇ ਜ਼ਰੂਰ ਸਾਂਝਾ ਕਰ ਦੂੰਗਾ। ਤੇ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਫੇਰ ਆਪਾਂ ਦਸ ਬਾਰਾਂ ਦਿਨਾਂ ਬਾਅਦ ਜ਼ਰੂਰ ਆਪ ਜੀ ਨਾਲ ਨਵੀਆਂ ਗੱਲਾਂ ਤੇ ਨਵੀਂ ਕੋਈ ਕਵਿਤਾ ਲੈ ਕੇ ਇਹਨਾਂ ਦੇ ਜੁੜਾਂਗੇ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।